ਆ ਤੁਸੀਂ ਆ ਵੀ ਚੋਣ ਲੜ ਰਹੇ ਹੋ ਜੀ?
ਹਾਂਜੀ ਭਾਜੀ, ਲੜ ਰਹੇ ਜੀ ਹੁਣ।
ਕੀ ਮਾਹੌਲ ਹੈ ਫਿਰ?
ਆ ਭਾਜੀ ਆਪਣੇ ਸਾਥ ਦੇ ਰਹੇ ਸਾਰੇ ਵੀਰ ਭਰਾ ਜਿੰਨੇ ਵੀ ਆ, ਭਗਤ ਸਿੰਘ ਦੀ ਸੋਚ ਤੇ ਯਾਦਗਾਰ ਦੇ ਵਿੱਚ ਸਾਥ ਦੇ ਰਹੇ ਆ, ਔਰ ਇਹਨਾਂ ਦੀ ਸੋਚ ਭਗਤ ਸਿੰਘ ਦੀ ਵਰਗੀ ਸੋਚ ਆ। ਆਪਾਂ ਅੱਗੇ ਜਾਵਾਂਗੇ, ਜਿੱਤਾਂਗੇ, ਜੰਗ ਜਾਰੀ ਰੱਖੀ ਆ। ਪਰ ਇੱਕ ਗੱਲ ਕਹਿੰਦੇ, ਇਹ ਸਾਰੇ ਇੱਕ ਦੂਸਰੇ ਤੋਹਮਤਾਂ ਲਾਈ ਜਾਂਦੇ, ਤੁਸੀਂ ਇਹਨੂੰ ਛੱਡੋ, ਵੋਟਾਂ ਕੀ ਮੈਨੂੰ ਪਾ ਜਾਓ। ਲੋਕੀ ਬਹੁਤ ਦੁਖੀ ਆ ਇਹਨਾਂ ਲੋਕਾਂ ਤੋਂ, ਲੀਡਰਾਂ ਤੋਂ, ਔਰ ਇਹਨਾਂ ਲੀਡਰਾਂ ਨੂੰ ਆਟਾ ਮਿਲਦਾ, ਪੈਸਾ ਮਿਲਦਾ, ਜੋ ਸ਼ਰਾਬ ਸ਼ਰੂ ਮਿਲਦੀ ਲੈ ਲਓ, ਤੇ ਵੋਟਾਂ ਤੁਹਾਨੂੰ ਪਤਾ ਕਿੱਧਰ ਪਾਣੀ ਆ। ਤੁਹਾਨੂੰ ਸਮਝਦਾਰ ਨੂੰ ਇਸ਼ਾਰਾ ਕਾਫੀ ਆ, ਜੇ ਨਹੀਂ ਸਮਝਿਆ ਉਹ ਮੈਂ ਨਾਮ ਲੈ ਲੂੰਗਾ, ਨੀਟੂ ਸ਼ਟਰਾਂ ਨਾਲ ਪਾਣੀ ਆ।
ਕਿੰਨੀਆਂ ਵੋਟਾਂ ਤੇ ਜਿੱਤ ਰਹੇ ਹੋ?
ਭਾਜੀ, ਅਸੀਂ ਵੋਟਾਂ ਤੇ ਲੱਖ ਵੋਟਾਂ ਜਿੱਤਾਂਗੇ।
1 ਲੱਖ ਤੇ?
ਹਾਂ, 1 ਲੱਖ।
ਤੁਸੀਂ ਹਰ ਵਾਰ ਖੜੇ ਹੋ ਜਾਂਦੇ ਹੋ, ਗੱਲ ਨਹੀਂ ਬਣਦੀ, ਪਰ ਪਿਛਲੀ ਵਾਰੀ ਤੁਹਾਨੂੰ 45 4600।
ਚੰਨੀ ਸਾਹਿਬ ਵੀ ਕਹਿੰਦੇ ਤੂੰ ਜਿੱਤ ਜਾਣਾ ਐਤਕੀ, ਤੇ ਮੋਦੀ ਸਾਹਿਬ ਵੀ ਕਹਿ ਰਹੇ ਤੂੰ ਜਿੱਤ ਜਾਣਾ ਐਤਕੀ।
ਤੇ ਫਿਰ ਕਿੱਧਰ, ਕਿਹੜੀ ਪਾਰਟੀ?
ਦੇਖੋ, ਆਪਾਂ ਤੇ ਆਜ਼ਾਦ ਹੀ ਆ ਵੀ, ਆਪਾਂ ਬੇਗਮਪੁਰਾ ਸਾਂਝਾ ਆਪਣਾ ਸਤਿਗੁਰੂ ਰਵਿਦਾਸ ਸਮਾਜ ਪਾਰਟੀ, ਜਿਹੜੀ ਸਤਿਗੁਰੂ ਰਵਿਦਾਸ ਸਮਾਜ ਦੀ ਪਾਰਟੀ ਆ, ਉਹ ਜਿੰਦਾਬਾਦ ਆ ਤੇ ਜਿੰਦਾਬਾਦ ਰਹੇਗੀ।
ਜਲੰਧਰ ਵਾਲੇ ਦਲ ਬਹੁਤ ਬਦਲਦੇ ਆ।
ਯਾਰ, ਇਹ ਦਲ ਬਦਲੂ, ਇਹਨਾਂ ਨੂੰ ਨਾ ਵੋਟ ਪਾਓ। ਮੈਂ ਕਹਿਣ ਡਿਆ ਵਾਂ, ਨਹੀਂ ਮੰਨਦੇ ਤੇ ਨਹੀਂ ਬੰਦੇ, ਫਿਰ ਬੇੜਾ ਗਰਕ ਅੱਗੇ ਅੱਗੇ।
ਲੋਕ ਤਾਂ ਤੁਹਾਡੀ ਵੀ ਨਹੀਂ ਮੰਨਦੇ, ਹਰ ਵਾਰ ਇੰਨੀ ਐਨਰਜੀ ਲਾਉਨੇ ਹੋ, ਪੈਸਾ ਲਾਉਨੇ।
ਦੇਖੋ, ਇੱਕ ਗੱਲ, ਐਤਕੀ ਲੋਕੀ ਮੰਨੂਗੇ ਜੀ, ਐਤਕੀ ਪੱਕਾ ਗਰੰਟੀ ਹੈ।
ਇਹ ਤੁਹਾਡਾ ਰੋਡ ਸ਼ੋਅ ਹੈ? ਰੋਡ
ਇਹ ਸਾਡਾ ਰੋਡ ਸ਼ੋਅ ਚੱਲੇਗਾ ਜੀ, ਪੂਰੇ ਇੰਡੀਆ ਤੇ ਪੂਰੇ ਭਾਰਤ ਦੇਸ਼ ਚੱਲੇਗਾ।
ਆ ਨੀਟੂ ਸ਼ਟਰਾਂ ਵਾਲਾ ਵੀ ਪ੍ਰਚਾਰ ਕਰ ਰਹੇ ਨੇ ਜਲੰਧਰ ਦੇ ਵਿੱਚ। ਆ ਤੁਸੀਂ ਆ ਵੀ ਚੋਣ ਲੜ ਰਹੇ ਹੋ ਜੀ?
ਹਾਂਜੀ ਭਾਜੀ, ਲੜ ਰਹੇ ਜੀ ਹੁਣ।
ਕੀ ਮਾਹੌਲ ਹੈ ਫਿਰ?
ਆ ਭਾਜੀ ਆਪਣੇ ਸਾਥ ਦੇ ਰਹੇ ਸਾਰੇ ਵੀਰ ਭਰਾ ਜਿੰਨੇ ਵੀ ਆ, ਭਗਤ ਸਿੰਘ ਦੀ ਸੋਚ ਤੇ ਯਾਦਗਾਰ ਦੇ ਵਿੱਚ ਸਾਥ ਦੇ ਰਹੇ ਆ, ਔਰ ਇਹਨਾਂ ਦੀ ਸੋਚ ਭਗਤ ਸਿੰਘ ਦੀ ਵਰਗੀ ਸੋਚ ਆ। ਆਪਾਂ ਅੱਗੇ ਜਾਵਾਂਗੇ, ਜਿੱਤਾਂਗੇ, ਜੰਗ ਜਾਰੀ ਰੱਖੀ ਆ। ਪਰ ਇੱਕ ਗੱਲ ਕਹਿੰਦੇ, ਇਹ ਸਾਰੇ ਇੱਕ ਦੂਸਰੇ ਤੋਹਮਤਾਂ ਲਾਈ ਜਾਂਦੇ, ਤੁਸੀਂ ਇਹਨੂੰ ਛੱਡੋ, ਵੋਟਾਂ ਐਤਕੀ ਮੈਨੂੰ ਪਾ ਜਾਓ।
ਲੱਗਦਾ ਕਿ ਪਾ ਦੇਣਗੇ?
ਐਤਕੀ ਜਿੱਤੂਗਾ ਭਾਜੀ, ਪਰ ਪੱਕਾ ਗਰੰਟੀ ਆ। ਲੋਕੀ ਬਹੁਤ ਦੁਖੀ ਆ ਇਹਨਾਂ ਲੋਕਾਂ ਤੋਂ, ਲੀਡਰਾਂ ਤੋਂ, ਔਰ ਇਹਨਾਂ ਲੀਡਰਾਂ ਨੂੰ ਆਟਾ ਮਿਲਦਾ, ਪੈਸਾ ਮਿਲਦਾ, ਜੋ ਸ਼ਰਾਬ ਸ਼ਰੂ ਮਿਲਦੀ ਲੈ ਲਓ, ਤੇ ਵੋਟਾਂ ਤੁਹਾਨੂੰ ਪਤਾ ਕਿੱਧਰ ਪਾਣੀ ਆ। ਤੁਹਾਨੂੰ ਸਮਝਦਾਰ ਨੂੰ ਇਸ਼ਾਰਾ ਕਾਫੀ ਆ, ਜੇ ਨਹੀਂ ਸਮਝਿਆ ਉਹ ਮੈਂ ਨਾਮ ਲੈ ਲੂੰਗਾ, ਨੀਟੂ ਸ਼ਟਰਾਂ ਨਾਲ ਪਾਣੀ ਆ।
ਕਿੰਨੀਆਂ ਵੋਟਾਂ ਤੇ ਜਿੱਤ ਰਹੇ ਹੋ?
ਭਾਜੀ, ਅਸੀਂ ਵੋਟਾਂ ਤੇ ਲੱਖ ਵੋਟਾਂ ਜਿੱਤਾਂਗੇ।
1 ਲੱਖ ਤੇ?
ਹਾਂ, 1 ਲੱਖ।
ਤੁਸੀਂ ਹਰ ਵਾਰ ਖੜੇ ਹੋ ਜਾਂਦੇ ਹੋ, ਗੱਲ ਨਹੀਂ ਬਣਦੀ, ਪਰ ਪਿਛਲੀ ਵਾਰੀ ਤੁਹਾਨੂੰ 45 4600।
ਚੰਨੀ ਸਾਹਿਬ ਵੀ ਕਹਿੰਦੇ ਤੂੰ ਜਿੱਤ ਜਾਣਾ ਐਤਕੀ।
ਚੰਨੀ ਸਾਹਿਬ ਵੀ ਕਹਿ ਰਹੇ।
ਹਾਂ, ਮੋਦੀ ਸਾਹਿਬ ਵੀ ਕਹਿ ਰਹੇ ਤੂੰ ਜਿੱਤ ਜਾਣਾ ਐਤਕੀ।
ਤੇ ਫਿਰ ਕਿੱਧਰ, ਕਿਹੜੀ ਪਾਰਟੀ?
ਦੇਖੋ, ਆਪਾਂ ਤੇ ਆਜ਼ਾਦ ਹੀ ਆ ਵੀ, ਆਪਾਂ ਬੇਗਮਪੁਰਾ ਸਾਂਝਾ ਆਪਣਾ ਸਤਿਗੁਰੂ ਰਵਿਦਾਸ ਸਮਾਜ ਪਾਰਟੀ, ਜਿਹੜੀ ਸਤਿਗੁਰੂ ਰਵਿਦਾਸ ਸਮਾਜ ਦੀ ਪਾਰਟੀ ਆ, ਉਹ ਜਿੰਦਾਬਾਦ ਆ ਤੇ ਜਿੰਦਾਬਾਦ ਰਹੇਗੀ। ਸਾਡੇ ਵੀਰ ਭਰਾ, ਸਾਡੇ ਭਾਜੀ, ਸਾਡੇ ਜਗਤਾਰ ਕੋਟੀ ਔਰ ਸਾਡੇ ਜਿੰਨੇ ਵੀ ਸਾਡੇ ਸਮਾਜ ਦੇ ਬੰਦੇ ਆ, ਸਾਰੇ ਇੱਕ ਹੋ ਕੇ ਵੋਟਾਂ ਪਾਉਣਗੇ ਮੈਨੂੰ।
ਜਲੰਧਰ ਵਾਲੇ ਦਲ ਬਹੁਤ ਬਦਲਦੇ ਆ।
ਯਾਰ, ਇਹ ਦਲ ਬਦਲੂ, ਇਹਨਾਂ ਨੂੰ ਨਾ ਵੋਟ ਪਾਓ। ਮੈਂ ਕਹਿਣ ਡਿਆ ਵਾਂ, ਨਹੀਂ ਮੰਨਦੇ ਤੇ ਨਹੀਂ ਬੰਦੇ, ਫਿਰ ਬੇੜਾ ਗਰਕ ਅੱਗੇ ਅੱਗੇ।
ਲੋਕ ਤਾਂ ਤੁਹਾਡੀ ਵੀ ਨਹੀਂ ਮੰਨਦੇ, ਹਰ ਵਾਰ ਇੰਨੀ ਐਨਰਜੀ ਲਾਉਨੇ ਹੋ, ਪੈਸਾ ਲਾਉਨੇ।
ਦੇਖੋ, ਇੱਕ ਗੱਲ, ਐਤਕੀ ਲੋਕੀ ਮੰਨੂਗੇ ਜੀ, ਐਤਕੀ ਪੱਕਾ ਗਰੰਟੀ ਹੈ ਜੀ।
ਚਲੋ ਚੱਲੀਏ ਹੁਣ, ਹੋ ਰਹੇ ਬਹੁਤ ਟਾਈਮ।
ਚਲੋ ਜੀ, ਚਲੋ ਜੀ, ਚਲੋ।
ਜਾ ਰਹੇ ਹੋ ਰੋਡ ਸ਼ੋਅ ਦੇ ਜੀ? ਹੁਣ ਕੀ ਇਸ ਵਾਰ ਤਾਂ ਨਹੀਂ ਸਮਰਥਨ ਦਵੋਗੇ?
ਨਹੀਂ, ਸਮਰਥਨ ਸਮੁਰਥਨ ਨਹੀਂ ਹੈਗਾ ਸਾਡਾ।
ਰੋਡ ਸ਼ੋਅ
ਆਪਣਾ ਕੋਈ ਸਮਰਥਨ ਨਹੀਂ ਹੈਗਾ। ਇਹ ਸਾਨੂੰ ਵੱਡੀਆਂ ਪਾਰਟੀਆਂ,
ਤੁਹਾਡੇ ਵੈਸੇ ਮੁੱਦੇ ਕਿਹੜੇ ਰਹਿੰਦੇ ਨੇ ਨੀਟੂ ਦੇ? ਮੁੱਦੇ ਕਿਹੜੇ?
ਜਿੰਨੀਆਂ ਵੱਡੀਆਂ ਪਾਰਟੀਆਂ ਸਾਨੂੰ ਸਮਰਥਨ ਦੇ ਦੇਣ ਤੇ ਮੈਂ ਜਿਤਾ ਦੂੰਗਾ ਪਾਰਟੀਆਂ
ਹੁਣ ਤਾਂ ਤੁਹਾਨੂੰ ਕਾਰ ਦੀ ਆਦਤ ਪੈ ਗਈ ਆ, ਬਾਹਰ ਵੀ ਨਹੀਂ ਖੜੇ।
ਵੱਡੇ ਵੱਡੇ ਪਾਰਟੀਆਂ ਸਾਨੂੰ ਕਹਿਣੀਆਂ ਵਾ।
ਹੁਣ ਤਾਂ ਤੁਹਾਡੇ ਤੋਂ ਗਰਮੀ 'ਚ ਖੜਾ ਨਹੀਂ ਜਾ ਰਿਹਾ, ਕਾਰ ਦੀ
ਕੋਈ ਗੱਲ ਨਹੀਂ, ਕੋਈ ਗੱਲ ਲੜਾਂਗੇ।
ਬਾਥਰੂਮ ਬਣਾਉਂਗਾ, ਬਾਥਰੂਮ ਬਣਾਉਣਾ ਹੱਲ ਹੋ ਜਾਣਗੇ, ਜਿੱਤ ਰਹੇ।
ਸਾਰਾ ਕੁਝ ਹੋਊਗਾ।
ਐਮਐਲਏ ਬਣਨਾ, ਕੀ ਕੀ ਨਵੀਆਂ?
ਇੱਕ ਮਿੰਟ ਰੁਕ ਜਾ, ਇੱਕ ਮਿੰਟ ਭਾਈ, ਬੰਦ ਕਰੋ। ਮੁੱਦੇ ਕਿਹੜੇ ਕਿਹੜੇ ਨੇ ਮੁੱਦੇ?
ਇਹ
ਚਲੋ ਜੀ,
ਇਹ ਤੁਹਾਡਾ ਰੋਡ ਸ਼ੋਅ ਹੈ, ਰੋਡ
ਇਹ ਸਾਡਾ ਰੋਡ ਸ਼ੋਅ ਚੱਲੇਗਾ ਜੀ, ਪੂਰੇ ਇੰਡੀਆ ਤੇ ਪੂਰੇ ਭਾਰਤ ਦੇਸ਼ ਚੱਲੇਗਾ।
ਜੇ ਇਸ ਵਾਰ ਵੀ ਹਾਰ ਕੇ ਫਿਰ ਵੀ ਲੜਦੇ ਰਹੋ।
ਭਾਰਤ ਮਾਤਾ ਕੀ, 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 ਭਾਰਤ ਮਾਤਾ ਕੀ। ਯੂਥ ਜਿਹੜਾ ਹੈ ਨਾਲ ਜਾ ਰਿਹਾ ਤੇ ਦੇਖੋ ਤਸਵੀਰਾਂ।
ਤਾਂ ਇਹ ਨੀਟੂ ਰੋਡ ਸ਼ੋਅ ਕਰ ਰਿਹਾ ਇਹ। ਆ ਨੀਟੂ ਦੇ ਲਈ ਪ੍ਰਚਾਰ ਕਰ ਰਹੇ ਹੋ?
ਜੀ ਸਰ।
ਅੱਛਾ, ਇਹ ਆਪਣਾ ਮੋਟਰਸਾਈਕਲ ਲਾਇਆ ਹੋਇਆ ਤੁਸੀਂ?
ਨੀਟੂ ਭਾਈ ਦਾ ਜੀ।
ਨੀਟੂ ਭਾਈ ਦਾ?
ਹਾਂਜੀ ਭਾਜੀ।
ਤੁਸੀਂ ਉਹਨਾਂ ਦੀ ਮਦਦ ਕਰ ਰਹੇ ਹੋ?
ਜੀ।
ਅੱਛਾ, ਕੀ ਕਰਨਾ ਹੈ?
ਬਸ ਹੀ ਬੜਾ ਪਿਆਰ ਹੈ ਉਹਨਾਂ ਨਾਲ।
ਨੀਟੂ ਨਾਲ?
ਹਾਂਜੀ।
ਕਿਤੇ ਇਹ ਤੁਹਾਡੀ ਸੋਸ਼ਲ ਮੀਡੀਆ ਤੇ ਮਸ਼ਹੂਰ ਆ ਤਾਂ ਫੋਟੋ?
ਨਹੀਂ ਨਹੀਂ ਸਰ, ਉਹਦੇ ਬੜਾ ਪਿਆਰ ਨੇ।
ਅੱਛਾ, ਫਿਰ ਨੀਟੂ ਲਈ ਤੁਸੀਂ ਕਰ ਰਹੇ ਹੋ ਪੂਰੀ ਮਿਹਨਤ ਹੈ?
ਜੀ ਜੀ ਸਰ ਜੀ।
ਨੀਟੂ ਦੇ ਲਈ ਆਏ ਪ੍ਰਚਾਰ ਹੋ ਰਿਹਾ, ਇਹ ਨੀਟੂ ਦੇ ਪ੍ਰਚਾਰ ਦਾ ਸਾਧਨ ਹੈ। ਤਾਂ ਇਹ ਵੀ ਇੱਕ ਫਨੀ ਕਰੈਕਟਰ ਹੈ। ਜਲੰਧਰ ਦੇ ਵਿੱਚ ਅਸੀਂ ਘੁੰਮ ਰਹੇ ਸੀ, ਅਲੱਗ-ਅਲੱਗ ਲੀਡਰ ਬਹੁਤ ਇੱਕ ਦੂਜੇ ਤੇ ਸਵਾਲ ਪਲਟਵਾਰ ਆ ਜਿਹੜੇ ਹੋ ਰਹੇ ਨੇ ਜਲੰਧਰ ਦੀ ਸਿਆਸਤ ਦੇ ਵਿੱਚ। ਔਰ ਉੱਥੇ ਇੱਕ ਇਹ ਵੀ ਜਿਹੜੀ ਇਮੇਜ ਹੈਗੀ ਆ, ਨੀਟੂ ਸ਼ਟਰਾਂ ਵਾਲਾ ਵੀ ਹਰ ਇਲੈਕਸ਼ਨ ਦੇ ਵਿੱਚ ਲੜਦਾ ਹੈ। ਕੋਈ ਪਿਛਲੀ ਵਾਰ ਤਾਂ 5-7 ਹਜ਼ਾਰ ਦੇ ਕਰੀਬ ਵੋਟ ਵੀ ਨੀਟੂ ਨੂੰ ਪਈ ਸੀ, ਤਾਂ ਜਿਮਨੀ ਚੋਣ ਵੀ ਨੀਟੂ ਲੜ ਰਿਹਾ। ਇੱਕ ਫਨੀ ਕਰੈਕਟਰ ਹੈ ਇਹ ਵੀ ਸੋਸ਼ਲ ਮੀਡੀਆ ਦਾ ਜਿਹੜਾ ਨੀਟੂ ਆ। ਹੁਣ ਮੁੰਡੇ ਵੀ ਕਈ ਨਾਲ ਜਾ ਰਹੇ ਸੀ, ਤੁਸੀਂ ਦੇਖਿਆ ਹੋਣਾ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ ਜਲੰਧਰ ਤੋਂ। ਹੋਰ ਸਾਰੀਆਂ ਖਬਰਾਂ ਦੇ ਲਈ ਜੁੜੇ ਰਹੋ।